ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਵਿੱਚ ਇਹ ਮਾਂ ਪਿਓ ਕਰ ਰਿਹਾ ਹੈ ਕਿ ਫਰਿਸ਼ਤੇ ਦੀ ਉਡੀਕ। ਇਹਨਾਂ ਦਾ ਨੌਜਵਾਨ ਪੁੱਤ ਬਹੁਤ ਹੀ ਕਿਸੇ ਗੰਭੀਰ ਬਿਮਾਰੀ ਤੋਂ ਗ੍ਰਸਤ ਹੈ। ਇਹ ਮਾਂ ਪਿਓ ਸਮਾਜ ਸੇਵੀ ਸੰਸਥਾਵਾਂ ਅਤੇ ਗੁਰੂ ਪਿਆਰੀ ਸੰਸਥਾਵਾਂ ਦੇ ਅੱਗੇ ਹੱਥ ਜੋੜ ਬੇਨਤੀ ਕਰ ਰਿਹਾ ਹੈ ਕਿ ਇਹਨਾਂ ਦੀ ਪੁੱਤ ਦੀ ਕੋਈ ਸਾਰ ਲਈ ਜਾਵੇ। ਜਿਸ ਤਰ੍ਹਾਂ ਗੁਰੂਆਂ ਗ੍ਰੰਥਾਂ ਵਿੱਚ ਕਿਹਾ ਗਿਆ ਹੈ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਜਿਸ ਕਰਕੇ ਸਾਨੂੰ ਲੰਗਰ, ਸਬੀਲਾਂ ਅਤੇ ਉੱਚੀਆਂ ਉੱਚੀਆਂ ਇਮਾਰਤਾਂ ਉਸਾਰਨ ਤੋਂ ਇਲਾਵਾ ਕਿਸੇ ਗਰੀਬਮੰਦ, ਲੋੜਵੰਦ ਵਿਅਕਤੀਆਂ ਦੀ ਹੀ ਸਾਰ ਲਈ ਜਾਵੇ ਤਾਂ ਬਹੁਤ ਵਧੀਆ ਹੋਵੇਗਾ, ਜੋ ਕਿ ਸੱਚੀ ਕਿਰਤ ਦੀ ਨਿਸ਼ਾਨੀ ਦੱਸੀ ਜਾਂਦੀ ਹੈ। ਹਰ ਇੱਕ ਭੈਣ ਭਰਾ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਅੱਗੇ ਹੱਥ ਜੋੜ ਬੇਨਤੀ ਹੈ ਕਿ ਕੁਛ ਨਾ ਕੁਛ ਇਸ ਪਰਿਵਾਰ ਦੀ ਸਾਰ ਲਈ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹ ਵਿਅਕਤੀ ਆਪਣੇ ਪਰਿਵਾਰ ਵਿੱਚ ਬਹਿ ਸਕੇ। ਇੱਕ ਮਾਂ ਦੀ ਗੁਹਾਰ ਸੁਣ ਲਓ ਤੁਸੀਂ ਆਪ। ਹਰ ਇੱਕ ਸਮਾਜ ਸੇਵੀ ਸੰਸਥਾ ਅਤੇ ਗੁਰੂ ਪਿਆਰੇ ਚਰਨਾਂ ਦੇ ਅੱਗੇ ਹੱਥ ਜੋੜ ਬੇਨਤੀ ਹੈ ਕਿ ਇਸ ਪਰਿਵਾਰ ਦੀ ਜ਼ਰੂਰ ਤੋਂ ਜ਼ਰੂਰ ਸਾਰ ਲਈ ਜਾਵੇ, ਕਿਉਂਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਮੰਨੀ ਗਈ ਹੈ।
ਆ ਵਿਚਾਰੀ ਬੱਚਾ ਛੋਟਾ ਆ, ਲੜਕੀਆਂ ਛੋਟੀਆਂ ਨੂੰ ਪੋਚਾ ਫੇਰ ਕੀ ਹੋਣੀ ਤੇ ਫਿਰ ਕੰਮ ਕਰਦੇ ਬੁੱਢੇ ਬਾਰੇ ਅਸੀਂ ਹੈਗੇ ਆ, ਕਿੱਥੋਂ ਅਸੀਂ ਇਲਾਜ ਕਰੀਏ? ਜਿਹੜੀ ਗੱਲ ਹੈ, ਅਸੀਂ ਬਹੁਤ ਦੁਖੀ ਜਿਹੜੀ ਗੱਲ ਹੈ। ਅਸੀਂ ਤਾਂ ਇੱਧਰ ਪੱਟੀ ਵੱਲੋਂ ਧੱਕੇ ਧੁੱਕੇ ਖਾ ਕੇ ਆ ਗਏ ਹਾਂ ਘਰੇ। ਹੁਣ ਸਾਡੀ ਕੋਈ ਵਾਹ ਨਹੀਂ ਹੈਗੀ। ਹੁਣ ਪਹਾੜੇ ਕੋਲ ਸਵੇਰ ਦੇ ਬੈਠੇ, ਜੇ ਸਾਡੇ ਕੋਲ ਪੈਸਾ ਹੁੰਦਾ ਤੇ ਅਸੀਂ ਲੈ ਕੇ ਚਲੇ ਜਾਂਦੇ। ਹੁਣ ਵਿਚਾਰੀ ਸਾਨੂੰ ਪੈਸੇ ਲਿਆਊਗੀ ਕਦੋਂ 400-500 ਰੁਪਏ ਤੇ ਕਦੋਂ ਲੈ ਕੇ ਜਾਊਗੀ ਸਾਨੂੰ ਇਹਨੂੰ ਪਤਾ।
ਤੁਸੀਂ ਕੀ ਚਾਹੁੰਦੇ ਜੀ ਹੁਣ ਕੀ?
ਅਸੀਂ ਚਾਹੁੰਦੇ ਹਾਂ ਵੀ ਲੱਗਦੇ ਵਿਚਾਰੇ ਸਾਨੂੰ ਫੇਰ ਕੀਤਾ ਜਾਵੇ, ਮੇਰਾ ਪੁੱਤ ਬਚਣਾ ਚਾਹੀਦਾ। ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਮੇਰਾ ਬੱਚਾ ਬਚਣਾ ਚਾਹੀਦਾ। ਅਸੀਂ ਮੰਗ ਕੇ ਖਾ ਲਾਂਗੇ ਤੇ ਸਾਨੂੰ ਇਹ ਬਚਣਾ ਚਾਹੀਦਾ ਸਾਨੂੰ। ਅਸੀਂ ਤਾਂ ਪੂਰਾ ਹੋ ਗਿਆ ਵੀ ਝੋਲੀ 'ਚ ਪਾਇਆ। ਹੁਣ ਰਾਤ ਦੇ ਰੋਂਦੇ ਨੇ, ਖਾਣ ਨੂੰ ਕੁਝ ਨਹੀਂ ਹੈਗਾ, ਰੋਟੀ ਤੋਂ ਵੀ ਤੰਗ ਨੇ ਜਿਹੜੀ ਮੇਰੇ ਬੱਚੇ ਨੇ। ਬੁੱਢੇ ਬਾਰੇ ਕਿੱਥੋਂ ਲਿਆ ਲਿਆ ਖਵਾਈਏ ਇਹਨਾਂ ਨੂੰ? ਇਲਾਜ ਕਰਨਾ ਚਾਹੀਦਾ। ਚਲੋ ਸਾਈ ਮੰਗ ਕੇ ਖਾ ਲਾਂਗੇ, ਸਾਨੂੰ ਇਲਾਜ ਹੋਣਾ ਚਾਹੀਦਾ ਸਾਨੂੰ। ਹੋਰ ਸਾਨੂੰ ਚਲੋ ਕੁਝ ਨਹੀਂ ਚਾਹੀਦਾ, ਚਲੋ ਇਲਾਜ ਹੋਣਾ ਚਾਹੀਦਾ, ਰੋਟੀ ਮੰਗ ਕੇ ਵੀ ਖਾ ਲਾਂਗੇ। ਹਾਂਜੀ, ਸਾਡੀ ਕੋਈ ਨਹੀਂ, ਅਸੀਂ ਸੋਚਦੇ ਹਾਂ ਵੀ ਸਾਡੀ ਕੋਈ ਬਾਂਹ ਗਰੀਬਾਂ ਦੀ ਫੜੇ, ਜਿੱਥੇ ਵੀ ਅਸੀਂ ਜਾਵਾਂਗੇ, ਇਲਾਜ ਕਰਨਗੇ, ਅਸੀਂ ਜਾਵਾਂਗੇ। ਤੇ ਅਸੀਂ ਹੋਰ ਕੋਈ ਸਾਨੂੰ ਮਦਦ ਥੋੜ੍ਹੀ ਬਹੁਤੀ ਕੋਈ ਕਰੇ ਸਾਡੇ ਨਾਲ ਜਿਹੜੀ ਗੱਲ ਹੈ।
ਨਹੀਂ ਤੁਹਾਡੀ।
ਜੀ, ਸਾਡੀ ਪਰੇਸ਼ਾਨੀ ਹੈ ਕਿ ਸਾਡੇ ਮੁੰਡੇ ਦਾ ਇਲਾਜ ਕਰਾ ਦਿਓ ਕੋਈ ਵੀਰ ਭਰਾ ਤੇ ਕੋਈ ਮੇਰੀ ਮਦਦ ਕਰ ਦੇਣ। ਮੈਨੂੰ ਹੋ ਗਿਆ ਸਾਲ 6 ਮਹੀਨੇ ਬਿਮਾਰ ਹੋਏ ਨੂੰ।
ਕੋਈ ਨਸ਼ਾ ਪੱਤਾ।
ਇਹਦੇ ਪਾਣੀ ਪਿਆ ਜੀ ਪੇਟ ਦੇ ਵਿੱਚ, ਖੂਨ ਕਢਾਉਣਾ, ਖੂਨ ਮੁੱਕ ਗਿਆ ਜੀ। ਤੇ ਅੱਜ ਹਸਪਤਾਲ ਇੱਥੇ ਚੱਲੇ ਨਹੀਂ ਤੇ ਕੋਈ ਵੀਰ ਭਰਾ ਸਾਡਾ ਇਲਾਜ।
ਵੇਖੋ ਜੀ, ਇਹ ਬੱਚਾ ਠੀਕ ਨਹੀਂ ਹੈ ਵਿਚਾਰਾ, ਪੇਟ 'ਚ ਪਾਣੀ ਇਹਦੇ 2 ਸਾਲ ਤੋਂ ਇਹ ਇਸ ਤਰ੍ਹਾਂ ਪਿਆ ਜੇ ਮੰਜੇ ਤੇ, ਤੇ ਸਾਰਾ ਘਰ ਬਾਰ ਤੇਰੇ ਸਿਰ ਤੇ ਆ, ਤੇ ਮਾਂ ਪਿਓ ਬਜ਼ੁਰਗ ਨੇ, ਧੀਆਂ ਹੀ ਧੀਆਂ ਕੁਛ ਵੱਡੀਆਂ ਨੇ, ਬੱਚਾ ਛੋਟਾ ਉਹਦਾ, ਤੇ ਇਲਾਜ ਕੋਈ ਪੈਸਾ ਵੀ ਹੈ ਨਹੀਂ ਇਲਾਜ ਕਰਾਉਣ ਨੂੰ ਵਿਚਾਰੇ ਦਾ। ਹੁਣ ਇਹ ਕਿ ਕੋਈ ਸੰਸਥਾ ਬਾਂਹ ਫੜੇ ਤੇ ਇਲਾਜ ਹੋ ਜਾਏ ਵਿਚਾਰੇ ਗਰੀਬ ਦਾ, ਤੇ ਰੋਟੀਆਂ ਵੀ ਆਤਰਿਆ ਹੁਣ, ਬੜਾ ਮੰਦਾ ਹਾਲ ਜੇ ਇਹਦਾ, ਤੇ ਕੋਈ ਨਾ ਕੋਈ ਵੀਰ ਭਰਾ ਬਾਂਹ ਫੜੇ, ਇਲਾਜ ਕਰਾਵੇ, ਬੜੀ ਮਿਹਰਬਾਨੀ ਹੋਊ ਉਹਨਾਂ ਦੀ।